ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਹੈ ਨਵੀਂ ਵੀਡੀਓ 'ਚ। ਨਵੀਂ ਵੀਡੀਓ 'ਚ ਨਵਾਂ ਰਿਸ਼ਤਾ ਲੈ ਕੇ ਆਏ ਜੀ। ਇਹ ਰਿਸ਼ਤਾ ਜੀ ਯੂਰਪੀਅਨ PR ਲੜਕੇ ਦਾ ਰਿਸ਼ਤਾ ਜੀ। ਤਾਂ ਮੈਂ ਸਾਰੀ ਜਾਣਕਾਰੀ ਤੁਹਾਨੂੰ ਦੇਵਾਂਗਾ। ਜੱਟ ਸਿੱਖ ਪਰਿਵਾਰ ਦਾ ਲੜਕਾ ਜੀ, SBS ਨਗਰ ਏਰੀਆ ਜੀ। ਤਾਂ ਵੀਡੀਓ ਨੂੰ ਸ਼ੁਰੂ ਤੋਂ ਅੰਤ ਤੱਕ ਜ਼ਰੂਰ ਦੇਖਿਓ। ਜਿਹਦੀ ਵੀ ਰਿਸ਼ਤੇ ਨਾਲ ਮੈਚਿੰਗ ਹੋਈ, ਉੱਪਰ ਅਸੀਂ ਨੰਬਰ ਦਿੱਤਾ ਹੋਇਆ, ਇਹ ਤੇ ਤੁਸੀਂ ਮੈਸੇਜ ਕਰਕੇ ਆਪਦਾ ਡਾਟਾ ਸ਼ੇਅਰ ਕਰ ਸਕਦੇ ਹੋ। ਤਾਂ ਵਧੀਆ ਸੋਹਣਾ ਸੁਨੱਖਾ ਲੜਕਾ ਜੀ। ਬਾਕੀ ਸਭ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਨੂੰ ਫੋਲੋ ਕਰਨਾ ਜੀ, ਫੋਲੋ ਕਰਨਾ ਨਹੀਂ ਭੁੱਲਣਾ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਤੁਹਾਡੇ ਯਾਰਾਂ ਦੋਸਤਾਂ ਮਿੱਤਰਾਂ ਤੱਕ ਵੀਡੀਓ ਪਹੁੰਚ ਸਕੇ ਤੇ ਜਿਹਨੂੰ ਵੀ ਰਿਸ਼ਤੇ ਦੀ ਲੋੜ ਹੋਈ ਸਾਡੇ ਨਾਲ ਸੰਪਰਕ ਕਰ ਸਕਦਾ। ਜੇਕਰ ਤੁਸੀਂ ਵੀ ਆਪਣੇ ਵਿਆਹ ਦੀ ਐਡ ਲਵਾਉਣੀ ਚਾਹੁੰਦੇ ਹੋ ਰਿਸ਼ਤੇ ਸੰਬੰਧੀ, ਤਾਂ ਵੀ ਸਾਡਾ ਜਿਹੜਾ ਉੱਪਰ ਨੰਬਰ ਦਿੱਤਾ 7585, ਉਹਦੇ ਤੇ ਆਪਦਾ 16700 ਤੇ ਆਪਦਾ ਜਿਹੜਾ ਡਾਟਾ ਭੇਜ ਸਕਦੇ ਹੋ। ਤਾਂ ਦੋਸਤੋ, 1982 ਦਾ ਬੋਰਨ ਆ ਲੜਕਾ, ਤਲਾਕਸ਼ੁਦਾ ਲੜਕਾ ਜੀ, 5 ਫੁੱਟ 6 ਇੰਚ ਹਾਈਟ ਆ ਜੀ, ਹੌਬੀ ਸਪੋਰਟਸਮੈਨ। ਤਾਂ ਵਧੀਆ ਯਾਨੀ ਕਿ ਸੋਹਣਾ ਸੁਨੱਖਾ ਲੜਕਾ, ਨਸ਼ੇ ਤੋਂ ਰਹਿਤ ਲੜਕਾ ਜੀ। ਕੁਆਲੀਫਿਕੇਸ਼ਨ ਪਲੱਸ 2 ਆ, ਯੂਰਪੀਅਨ ਸਿਟੀਜ਼ਨ ਆ ਜੀ। ਜੱਟ ਸਿੱਖ ਆ। ਐਨੂਅਲ ਇਨਕਮ ਜਿਹੜੀ ਸਾਲ ਦੀ ਤਕਰੀਬਨ 25 ਕੁ ਲੱਖ ਰੁਪਈਆ ਇਨਕਮ ਹੈਗੀ ਆ ਜੀ। ਤਾਂ SBS ਨਗਰ ਪੰਜਾਬ, ਜ਼ਿਲ੍ਹਾ ਜਿਹੜਾ ਹੈਗਾ SBS ਨਗਰ ਆ ਜੀ। ਤਾਂ ਦੋਸਤੋ, ਲੜਕੀ ਚਾਹੀਦੀ ਆ, ਤਲਾਕਸ਼ੁਦਾ ਲੜਕੀ ਚਾਹੀਦੀ ਆ, ਬਿਨਾਂ ਬੱਚੇ ਤੋਂ ਲੜਕੀ ਚਾਹੀਦੀ ਆ। ਜਿਹਨੂੰ ਵੀ ਰਿਸ਼ਤੇ ਦੀ ਲੋੜ ਹੋਈ, ਉਹ ਸਾਡੇ ਨਾਲ ਸੰਪਰਕ ਕਰ ਸਕਦਾ ਜੀ। ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਲੜਕੀ ਵਧੀਆ ਘਰਾਣੇ ਦੀ ਚਾਹੀਦੀ ਹੈ ਜੀ, ਬਹੁਤ ਵਧੀਆ ਘਰਾਣੇ ਦਾ ਲੜਕਾ, ਸੋਹਣਾ ਸੁਨੱਖਾ ਲੜਕਾ, ਸੋਹਣੀ ਸੁਨੱਖੀ ਲੜਕੀ ਚਾਹੀਦੀ, ਵਧੀਆ ਪਰਿਵਾਰ। ਤਾਂ ਜਿਹਨੂੰ ਵੀ ਰਿਸ਼ਤੇ ਲੋੜ ਹੋਈ, ਉੱਪਰ ਅਸੀਂ ਨੰਬਰ ਦਿੱਤਾ, ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ। ਫੋਨ ਨਾ ਕਰਿਓ ਜੀ, ਫੋਨ ਬਹੁਤ ਸਾਰੇ ਭੈਣ ਭਰਾਵਾਂ ਦਾ ਚੱਕਿਆ ਨਹੀਂ ਜਾਂਦਾ। ਸੋ ਇਸ ਕਰਕੇ ਉਹਨਾਂ ਨੂੰ ਕੰਪਲੇਂਟ ਰਹਿੰਦੀ ਹੈ ਕਿ ਤੁਸੀਂ ਫੋਨ ਨਹੀਂ ਚੱਕਦੇ। ਤਾਂ ਬਾਈ ਜੀ, ਕੰਮ ਹੀ ਇੰਨਾ ਹੁੰਦਾ, ਫੋਨ ਵੀ ਤਕਰੀਬਨ ਮੈਨੂੰ 150-200 ਆਉਣਾ ਹੁੰਦਾ, ਕਈ ਪਰਿਵਾਰਾਂ ਦੇ ਨਹੀਂ ਫੋਨ ਚੱਕੇ ਜਾਂਦੇ। ਸੋ ਇਸ ਕਰਕੇ ਸੌਰੀ ਜੀ, ਤੁਸੀਂ ਬੋਲ ਕੇ ਮੈਸੇਜ ਕਰ ਦਿਆ ਕਰੋ WhatsApp ਰਾਹੀਂ, ਤਾਂ ਹੀ ਤੁਹਾਨੂੰ ਨੰਬਰ ਦਿੱਤਾ ਜਾਂਦਾ। ਤੁਹਾਡੀ ਹਰੇਕ ਗੱਲ ਦਾ ਜਵਾਬ ਦਿੱਤਾ ਜਾਊਗਾ, ਸਮਾਂ ਲੱਗ ਸਕਦਾ, ਜਵਾਬ ਦਿੱਤਾ ਜਾਊਗਾ। ਤਾਂ ਧੰਨਵਾਦ ਜੀ ਸਾਰਿਆਂ ਦਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।